ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ ਚਹਿਲ ਕਲੈਕਸ਼ਨ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਬਹੁਤ ਸੋਹਣੀ ਰਾਮਟੈਕਸ ਦੀ ਕਲੈਕਸ਼ਨ ਲੈ ਕੇ ਆਈ ਹਾਂ। ਇਹ ਵਾਲੇ ਪੀਸ ਜਿਹੜੇ ਮੈਂ ਦਿਖਾ ਰਹੀ ਹਾਂ, ਸਾਰੇ ਆਪਣੇ ਕੋਲ ਸਿੰਗਲ ਸਿੰਗਲ ਪੀਸ ਰਹਿ ਗਏ ਨੇ। ਬਹੁਤ ਸੋਹਣੀ ਕਲੈਕਸ਼ਨ ਆ ਤੇ ਬਹੁਤ ਸੋਹਣੀ ਪ੍ਰਾਈਸ ਰੇਂਜ ਆ। ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਪੀਸ ਚਾਹੀਦੇ ਹੋਏ, ਰਾਮਟੈਕਸ ਦੇ ਬਹੁਤ ਹੀ ਪਿਆਰਾ ਫੈਬਰਿਕ ਹੁੰਦਾ। ਰਾਮਟੈਕਸ ਦੇ ਫੈਬਰਿਕ ਦੇ ਬਾਰੇ ਦੱਸਣ ਦੀ ਲੋੜ ਨਹੀਂ ਹੁੰਦੀ ਹੈਗੀ, ਇਸ ਲਈ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਆਊਗਾ ਤੁਹਾਨੂੰ ਪਸੰਦ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਬਹੁਤ ਭੈਣਾਂ ਦੇ ਇਹੀ ਕੁਐਸਚਨ ਹੁੰਦੇ ਆ, ਮੈਂ ਹਰ ਵਾਰੀ ਵੀਡੀਓ 'ਚ ਕਲੀਅਰ ਵੀ ਕਰਦੀ ਆ ਕਿ ਆਪਾਂ ਕਿੱਥੋਂ ਬਿਲੋਂਗ ਕਰਦੇ ਆ। ਮੈਂ ਲੁਧਿਆਣਾ ਡਿਸਟ੍ਰਿਕਟ ਤੋਂ ਬਿਲੋਂਗ ਕਰਦੀ ਆ। ਲੁਧਿਆਣਾ ਪੱਖੋਵਾਲ ਰੋਡ ਤੇ ਪੱਖੋਵਾਲ ਦੇ ਨਾਲ ਹੀ ਪਿੰਡ ਲੱਗਦਾ ਜੀ ਭੈਣੀ ਅਰੋੜਾ, ਉੱਥੋਂ ਮੈਂ ਬਿਲੋਂਗ ਕਰਦੀ ਆ। ਜਿਹੜੀ ਇਹ ਸ਼ਾਪ ਦੇਖ ਰਹੇ ਹੋ, ਮੇਰੇ ਘਰ ਦੇ ਵਿੱਚ ਹੀ ਆ ਤੇ ਤੁਸੀਂ ਜਦੋਂ ਵੀ ਵਿਜ਼ਿਟ ਕਰਨਾ ਵਾ, ਇੱਕ ਕਾਲ ਕਰਕੇ ਐਨੀ ਟਾਈਮ ਤੁਸੀਂ ਵਿਜ਼ਿਟ ਕਰ ਸਕਦੇ ਹੋ, ਜਦੋਂ ਮਰਜ਼ੀ ਆ ਸਕਦੇ ਹੋ। ਬਸ ਇੱਕ ਕਾਲ ਕਰਕੇ ਜ਼ਰੂਰ ਆਇਓ। ਸ਼ਾਪ ਦਾ ਟਾਈਮਿੰਗ ਹੈਗਾ ਜੀ ਸਵੇਰੇ 10 ਵਜੇ ਤੋਂ ਸ਼ਾਮ ਦੇ 5 ਵਜੇ ਤੱਕ। ਸ਼ਾਮ ਦੇ 5 ਵਜੇ ਤੋਂ ਪਹਿਲਾਂ ਪਹਿਲਾਂ, ਮਾਰਨਿੰਗ 10 ਵਜੇ ਤੋਂ ਬਾਅਦ ਬਾਅਦ, ਜਦੋਂ ਮਰਜ਼ੀ ਤੁਸੀਂ ਆ ਕੇ ਆਪਣੀ ਪਸੰਦ ਦੇ ਕੱਪੜੇ ਲਿਜਾ ਸਕਦੇ ਹੋ ਤੇ ਵਿਜ਼ਿਟ ਕਰ ਸਕਦੇ ਹੋ। ਤੇ ਬਹੁਤ ਭੈਣਾਂ ਦੇ ਇਹ ਵੀ ਮੈਸੇਜ ਹੁੰਦੇ ਨੇ ਕਿ ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ ਆ ਜੀ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ, ਆਪਾਂ ਆਨਲਾਈਨ ਹੀ ਪੇਮੈਂਟ ਲੈਂਦੇ ਆ ਤੇ ਤੁਸੀਂ ਬੇਫਿਕਰ ਹੋ ਕੇ ਆਪਣੀ ਪੇਮੈਂਟ ਕਰਕੇ ਬੇਫਿਕਰ ਹੋ ਕੇ, ਤੇ ਸਟੱਫ ਬਾਰੇ ਸਾਰੀ ਨੌਲੇਜ ਮੈਂ ਤੁਹਾਨੂੰ ਦਿੱਤੀ ਹੁੰਦੀ ਆ ਵੀਡੀਓ ਦੇ ਵਿੱਚ। ਜੇ ਪਿਓਰ ਕਾਟਨ ਆ ਤਾਂ ਕਾਟਨ ਹੀ ਕਹਿ ਕੇ ਵੇਚਾਂਗੇ, ਸੇਲ ਕਰਾਂਗੇ। ਜੇ ਉਹ ਸਿੰਥੈਟਿਕ ਆ ਜਾਂ ਮਿਕਸ ਕੱਪੜਾ, ਜਿਵੇਂ ਮਸਲੀਨ ਕਾਟਨ ਮਿਕਸ ਆ ਜਾਂਦੀ ਆ, ਤਾਂ ਉਦਾਂ ਕਹਿ ਕੇ ਦੱਸਾਂਗੇ। ਇਹ ਨਹੀਂ ਹੈਗਾ ਕਿ ਜੇ ਮਿਕਸ ਆ ਤਾਂ ਪਿਓਰ ਕਾਟਨ ਕਹਿ ਕੇ ਹੀ ਤੁਹਾਨੂੰ ਸੇਲ ਕਰੂੰਗੀ, ਮੈਨੂੰ ਉਹਦੀ ਕੋਈ ਉਹ ਨਹੀਂ ਹੈਗੀ। ਜੋ ਚੀਜ਼ ਮੇਰੇ ਹੱਥ ਦੇ ਵਿੱਚ ਆ, ਜਿੱਦਾਂ ਦਾ ਮੈਂ ਉਹ ਸਟੱਫ ਨੂੰ ਫੀਲ ਕਰੂੰਗੀ, ਸੇਮ ਚੀਜ਼ ਤੁਹਾਨੂੰ ਦੱਸ ਕੇ ਤੁਹਾਡੇ ਘਰ ਤੱਕ ਪਹੁੰਚਦੀ ਕੀਤੀ ਜਾਊਗੀ। ਸੋ ਚਲੋ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਤੇ ਦਿਖਾਉਂਦੀ ਹਾਂ ਤੁਹਾਨੂੰ ਅੱਜ ਦੇ ਸੂਟ। ਰਾਮਟੈਕਸ ਦੀ ਸੁਪਰ ਕਲੈਕਸ਼ਨ ਆ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ। ਪਿਓਰ ਕਾਟਨ, ਗੀਜ਼ਾ ਕਾਟਨ ਦਾ ਸਟੱਫ ਰਹੂਗਾ, ਪਿਓਰ ਗੀਜ਼ਾ ਕਾਟਨ ਹੈ ਇਹ। ਬਹੁਤ ਸੋਹਣੀ, ਬਹੁਤ ਪਿਆਰਾ ਸਟੱਫ ਆ, ਹਨਾ। ਜਿਵੇਂ ਮਰਜ਼ੀ ਤੁਸੀਂ ਇਹਨੂੰ ਬਿਨਾਂ ਲਾਈਨਿੰਗ ਤੋਂ ਵੀ ਬਣਾ ਸਕਦੇ ਹੋ। ਤੇ ਜੇ ਤਾਂ ਤੁਸੀਂ ਬਾਹਰ ਬੈਠੇ ਹੋ, ਕਈ ਭੈਣਾਂ ਬਾਹਰ ਬੈਠੀਆਂ ਇਹਨਾਂ ਦੇ ਆਰਡਰ ਦਿੰਦੀਆਂ ਨੇ, ਤਾਂ ਤੁਸੀਂ ਲਾਈਨਿੰਗ ਲਗਵਾ ਵੀ ਸਕਦੇ ਹੋ, ਕਿਉਂਕਿ ਉਧਰ ਜ਼ਿਆਦਾ ਗਰਮੀ ਨਹੀਂ ਪੈਂਦੀ, ਪਰ ਆਪਣੇ ਇੱਧਰ ਬਹੁਤ ਜ਼ਿਆਦਾ ਗਰਮੀ ਹੁੰਦੀ ਆ। ਸੋ ਜ਼ਿਆਦਾ ਭੈਣਾਂ ਦੀ ਇਹੀ ਰਿਕੁਆਇਰ ਹੁੰਦੀ ਆ ਕਿ ਵਿਦਆਊਟ ਲਾਈਨਿੰਗ ਹੀ ਅਸੀਂ ਲੈਣੇ ਆ। ਸੋ ਇਹ ਹੈਗਾ ਆਪਣਾ ਪਹਿਲਾ ਸੂਟ। ਨਾਲ ਦੀ ਨਾਲ ਸਕਰੀਨ ਤੇ ਚੱਲੂਗੀ ਨੰਬਰਿੰਗ, ਕਿਉਂਕਿ ਬਹੁਤ ਭੈਣਾਂ ਦੇ ਬਸ ਇਹੀ ਮੈਸੇਜ ਆ ਕਿ ਸਾਨੂੰ ਸੂਟ ਦਾ ਸਕਰੀਨਸ਼ਾਟ ਦਾ। ਕਾਟਨ ਦੇ ਉੱਪਰ ਰਹਿਣਗੇ, ਬਹੁਤ ਸੋਹਣੀ ਪ੍ਰੀਮੀਅਮ ਕਾਟਨ ਆ, ਬਹੁਤ ਹੀ ਪਿਆਰੀ। ਬਾਕੀ ਤਾਂ ਤੁਹਾਨੂੰ ਪਤਾ ਹੀ ਹੈ ਜੀ, ਰਾਮਟੈਕਸ ਦੀ ਕਾਟਨ ਦੇ ਬਾਰੇ ਵਿੱਚ ਦੱਸਣ ਦੀ ਕੋਈ ਲੋੜ ਨਹੀਂ ਰਹਿੰਦੀ ਹੈਗੀ, ਜਾਣੀ ਕਿ ਬਹੁਤ ਸੋਹਣੀ, ਪ੍ਰਾਈਸ ਰੇਂਜ ਵੀ ਬਹੁਤ ਵਧੀਆ।
ਤੇ ਪ੍ਰਿੰਟਿੰਗ ਵੀ ਬਹੁਤ ਸੋਹਣੀ ਲੈ ਕੇ ਆਏ ਆ, ਬਹੁਤ ਪਿਆਰੀ ਪ੍ਰਿੰਟਿੰਗ ਆ। ਇਹ ਰਹੂਗਾ ਆਪਣੀ ਵੀਡੀਓ ਦਾ ਪਹਿਲਾ ਨੰਬਰ। ਬਹੁਤ ਭੈਣਾਂ ਦੇ ਮੈਸੇਜ ਆ ਕਿ ਸਾਨੂੰ ਸਕਰੀਨਸ਼ਾਟ ਲੈਣਾ ਨਹੀਂ ਆਉਂਦਾ ਪਰਮਿੰਦਰ, ਤੁਸੀਂ ਇਹਦਾ ਕੋਈ ਹੋਰ ਹੱਲ ਕਰੋ, ਜਾਂ ਫਿਰ ਵਿਚਾਰੀਆਂ ਕਲਰ ਦੱਸਦੀਆਂ ਨੇ ਜਾਂ ਸੈੱਟ ਦੱਸਦੀਆਂ ਨੇ। ਸੋ ਉਹਦਾ ਬਸ ਹੁਣ ਇਹੀ ਹੱਲ ਆ ਕਿ ਆਪਾਂ ਸਕਰੀਨ ਤੇ ਮੈਂ ਨੰਬਰ ਚਲਾ ਦਿਆ ਕਰੂੰਗੀ ਨਾਲ ਦੀ ਨਾਲ ਸੂਟਾਂ ਦੇ। ਸੋ ਤੁਸੀਂ ਨੰਬਰਿੰਗ ਦੱਸ ਦਿਆ ਕਰਿਓ ਵੀ ਆਹ ਵਾਲੀ ਤਰੀਕ ਦੀ, ਆਹ ਵਾਲੀ ਵੀਡੀਓ ਦਾ ਆਹ ਵਾਲਾ ਨੰਬਰ ਦਾ ਸੂਟ ਆ। ਸੋ ਇਹ ਹੱਲ ਭੈਣ ਬਣ ਕੇ ਮੈਂ ਕੱਢ ਸਕਦੀ ਆ ਹਨਾ, ਤੇ ਤੁਹਾਡੇ ਤੱਕ ਸੂਟ ਪਹੁੰਚਦਾ ਕਰ ਸਕਦੀ ਆ। ਲਓ ਜੀ, ਤੇ ਨਾਲ ਹੈਗੀ ਇਹਦੇ ਸੇਮ ਕਾਟਨ ਦੀ ਬਾਟਮ ਲਵੈਂਡਰ ਸ਼ੇਡ ਦੀ, ਮੈਚਿੰਗ ਸੂਟ ਰਹਿਣਗੇ। ਪਿਆਰੀ ਜਿਹੀ ਪ੍ਰਿੰਟਿੰਗ ਆ, ਬਹੁਤ ਹੀ ਸੋਹਣੀ, ਬਹੁਤ ਹੀ ਪਿਆਰੀ। ਇਹਦੇ ਵਿੱਚ ਹੁਣ ਮੈਂ ਕਲਰ ਤੁਹਾਨੂੰ ਦੇਣ ਲੱਗੀ ਆ। ਇਹ ਹੈਗਾ ਆਪਣਾ ਫਰਸਟ ਸੂਟ, ਆ ਲਓ ਜੀ। ਇਹ ਹੈਗਾ ਜੀ ਆਪਣਾ ਸੈਕਿੰਡ, ਸੇਮ ਪ੍ਰਿੰਟ ਦੇ ਵਿੱਚ second colour, second number, second ਹੀ ਸੂਟ ਆ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਆ ਲਓ, ਨਾਲ ਇਹਦੇ ਸੇਮ ਆਊਗਾ ਜੀ ਬਾਟਮ ਇਹਦੀ ਸੇਮ। ਜਿਹੜੀਆਂ ਭੈਣਾਂ ਨੇ ਤਾਂ ਸਟਿਚਿੰਗ ਕਰਵਾ ਕੇ ਲੈਣੇ ਆ, ਤੁਸੀਂ ਸਟਿਚਿੰਗ ਕਰਵਾ ਕੇ ਲੈ ਸਕਦੇ ਹੋ ਹਨਾ। ਜੇ ਤੁਸੀਂ ਲੈਣੇ ਆ ਵਿਦਆਊਟ ਸਟਿਚਿੰਗ ਤਾਂ ਤੁਸੀਂ ਵਿਦਆਊਟ ਸਟਿਚਿੰਗ ਵੀ ਮੰਗਵਾ ਸਕਦੇ ਹੋ। ਕਈ ਭੈਣਾਂ ਨੂੰ ਹੁੰਦਾ ਕਿ ਨਾਲ ਹੀ ਦੁਪੱਟੇ, ਜਿਵੇਂ ਪਿਓਰ ਦਾ ਦੁਪੱਟੇ ਹਨਾ, ਜਿਹੜਾ ਆਮ ਹਾਫ ਪਿਓਰ ਦਾ ਹੀ ਹੁੰਦਾ, ਜਿਹੜਾ ਪਿਓਰ ਦਾ ਕਹਿ ਕੇ ਹੀ ਵਿਕਦਾ, 250 ਤੋਂ ਸਟਾਰਟਿੰਗ ਹੋ ਜਾਂਦੀ ਆ। ਤੁਸੀਂ ਜਿੱਦਾਂ ਦਾ ਮਰਜ਼ੀ 250 ਤੋਂ ਪਲੱਸ ਜਿੰਨੀ ਮਰਜ਼ੀ ਰੇਂਜ ਵਾਲਾ ਜਿੱਦਾਂ ਦਾ ਵੀ ਕਹੋਗੇ ਉਦਾਂ ਦੇ ਦੁਪੱਟੇ ਇਹਨਾਂ ਨਾਲ ਲੱਗ ਕੇ ਵੀ ਤੁਹਾਨੂੰ ਡਾਈ ਹੋ ਕੇ ਸਾਰੇ ਦੁਪੱਟੇ ਤੇ ਲੈਸ ਵਗੈਰਾ ਲੱਗ ਕੇ ਤੁਹਾਡੇ ਘਰ ਤੱਕ ਪਹੁੰਚ ਜੂ। ਜਿਵੇਂ ਵੀ ਤੁਹਾਨੂੰ ਸਹੀ ਲੱਗੇ ਤੁਸੀਂ ਆਪਣੇ ਆਰਡਰ ਦੇ ਸਕਦੇ ਹੋ ਇਹਨਾਂ ਚੀਜ਼ਾਂ ਬਾਰੇ। ਆ ਲਓ ਜੀ, ਨੈਕਸਟ ਹੈਗਾ ਜੀ, ਇਹ ਵੀ ਪ੍ਰਿੰਟ ਬਹੁਤ ਪਿਆਰਾ, ਨੰਬਰ ਰਹੂਗਾ 3, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਸੂਟ। ਦੇਖੋ ਪ੍ਰਿੰਟਿੰਗਾਂ ਚੈੱਕ ਕਰ ਲਓ, ਪ੍ਰਿੰਟਿੰਗਾਂ ਬਹੁਤ ਸੋਹਣੀਆਂ, ਬਹੁਤ ਹੀ ਵਧੀਆ। ਆ ਲਓ ਜੀ, ਨਾਲ ਸੇਮ ਆਊਗੀ ਪਲੇਨ ਬਾਟਮ, 2.5-2.5 ਮੀਟਰ ਦੀ ਪ੍ਰੋਪਰ ਕੱਟ ਰਹੂਗੀ, ਰਾਮਟੈਕਸ ਦਾ ਬ੍ਰਾਂਡ ਰਹੂਗਾ ਤੇ ਕਲਰ ਚੁਆਇਸ ਤੁਹਾਨੂੰ ਹਰ ਸੈੱਟ ਦੇ ਵਿੱਚ ਮਿਲਦੀ ਰਹੂਗੀ ਜੀ। ਇਹਦੇ ਵਿੱਚ ਵੀ ਤੁਹਾਨੂੰ 3 ਤੋਂ 4 ਕਲਰ ਮਿਲ ਜਾਣਗੇ। ਆ ਲਓ, ਇਹ ਵੀ ਕਲਰ ਬਹੁਤ ਪਿਆਰੇ, ਬਹੁਤ ਸੋਹਣੇ ਆ। ਬਸ ਸਕਰੀਨਸ਼ਾਟ ਭੈਣ ਬਣ ਕੇ ਕੋਸ਼ਿਸ਼ ਕਰਿਆ ਕਰੋ ਕਿ ਹਨਾ ਪ੍ਰੋਪਰ ਲੈ ਲਿਆ ਕਰੋ। ਆ ਲਓ ਜੀ, ਇਹ ਰਸਟ ਜਿਹਾ ਸ਼ੇਡ ਆ, ਨੰਬਰ ਰਹੂਗਾ ਜੀ 4। ਲਓ ਜੀ, ਇਹਦੇ ਵਿੱਚ ਹੀ ਸੇਮ ਪ੍ਰਿੰਟਿੰਗ ਦੇ ਵਿੱਚ ਨੈਕਸਟ ਕਲਰ ਇਹ ਹੈਗਾ, ਆ ਲਓ ਜੀ, ਲਵੈਂਡਰ ਪਰਪਲ ਸ਼ੇਡ, ਇਹ ਵੀ ਬਹੁਤ ਸੋਹਣਾ। ਪ੍ਰਿੰਟਿੰਗਾਂ ਬਹੁਤ ਪਿਆਰੀਆਂ ਆਈਆਂ, ਕੱਪੜਾ ਵੀ ਇੰਨਾ ਜ਼ਿਆਦਾ ਫਾਈਨ ਆ, ਸੋ ਵਧੀਆ ਬਹੁਤ, ਜਿੰਨਾ ਮਰਜ਼ੀ ਕਹਿ ਦਈਏ ਬਿਲਕੁਲ ਲਾਈਟ weight। ਜਿਸ ਹਿਸਾਬ ਨਾਲ ਆਪਣੇ ਗਰਮੀ ਦੀ ਸਟਾਰਟਿੰਗ ਹੋਈ ਆ, ਉਸ ਹਿਸਾਬ ਨਾਲ ਜਿੰਨਾ ਵੀ ਆਰਾਮਦਾਇਕ ਫੈਬਰਿਕ ਆਪਾਂ ਲਵਾਂਗੇ ਉਹੀ ਹਨਾ। ਹਰੇਕ ਭੈਣ ਦੀ ਬਸ ਇਹੀ ਹੁੰਦੀ ਆ ਕਿ ਫੈਬਰਿਕ ਸੁਪਰ ਫਾਈਨ ਹੋਵੇ ਤੇ ਜਿਹੜਾ ਆਪਾਂ ਗਰਮੀ ਨੂੰ ਵਧੀਆ ਹਨਾ ਵੀ ਫੀਲ ਕਰ ਸਕੀਏ, ਕੋਈ ਸਕਿਨ ਦੀ ਪ੍ਰੋਬਲਮ ਨਾ ਹੋਵੇ। ਬਹੁਤ ਭੈਣਾਂ ਨੂੰ ਇਹ ਰਹਿੰਦਾ ਵੀ ਕਾਟਨ ਤੋਂ ਬਿਨਾਂ ਉਹ ਹੋਰ ਕੁਝ ਨਹੀਂ ਵੀਅਰ ਕਰ ਸਕਦੀਆਂ, ਸੋ ਉਹਨਾਂ ਦੇ ਅਕੋਰਡਿੰਗ ਬਹੁਤ ਸੋਹਣੀ। ਤੇ ਬਾਕੀ ਰਾਮਟੈਕਸ ਦੀ ਜਿਹੜਾ ਸਭ ਤੋਂ ਵੱਡਾ ਬ੍ਰਾਂਡ ਕਹਿ ਸਕਦੇ ਹੋ, ਉਹਦੀ ਕਲੈਕਸ਼ਨ ਆ, ਬਹੁਤ ਹੀ ਪਿਆਰੀ। ਤੇ ਨੰਬਰ ਰਹੂਗਾ ਜੀ 5। ਆ ਲਓ, ਆ ਲਓ ਜੀ, ਇਹ ਆ ਗਿਆ ਜੀ ਮਹਿੰਦੀਆ ਸ਼ੇਡ। ਲਓ ਜੀ, ਨਾਲ ਆਊਗੀ ਸੇਮ ਪਲੇਨ ਬਾਟਮ। ਨੰਬਰ ਰਹੂਗਾ ਜੀ 6, 6 ਨੰਬਰ ਰਹੂਗਾ। ਬਹੁਤ ਹੀ ਸੋਹਣੇ, ਬਹੁਤ ਹੀ ਪਿਆਰੇ ਸੂਟ ਨੇ। ਨੈਕਸਟ ਪ੍ਰਿੰਟਿੰਗ ਚੈੱਕ ਕਰ ਲਓ, ਇਹ ਵੀ ਬਹੁਤ ਸੋਹਣੀ ਆ, ਬਹੁਤ ਪਿਆਰੀ ਆ। ਸਾਰੇ ਕਿਤੇ ਰਾਮਟੈਕਸ ਦੀ ਇਹ ਟੈਗਿੰਗ ਤਾਂ ਮਿਲੂਗੀ, ਸਟੈਂਪਿੰਗ ਸਾਰੇ ਕਿਤੇ ਮਿਲੂਗੀ, ਕੰਨੀ ਤੇ ਉੱਪਰ ਸੂਟ ਦੇ ਸਾਰੇ ਰਾਮਟੈਕਸ ਦੀ ਸਟੈਂਪਿੰਗ ਮਿਲੂਗੀ। 2.5 2.5 ਮੀਟਰ ਦੀ ਕੱਟ ਮਿਲੂਗੀ। ਆ ਲਓ ਜੀ, ਜਿਵੇਂ ਮਰਜ਼ੀ ਵਿਦਆਊਟ ਲਾਈਨਿੰਗ ਬਣਾਓ, ਵਿਦ ਲਾਈਨਿੰਗ ਬਣਾਓ, ਜਿਵੇਂ ਮਰਜ਼ੀ ਤੁਸੀਂ ਬਣਾ ਸਕਦੇ ਹੋ। ਵੈਸੇ ਕੋਈ ਇਹਨਾਂ ਨੂੰ ਲਾਈਨਿੰਗ ਅੰਡਰ ਸ਼ਰਟ ਦੀ ਕੋਈ ਰਿਕੁਆਇਰ ਨਹੀਂ ਹੈਗੀ। ਕਲਰ ਵੀ ਬਹੁਤ ਸੋਹਣੇ ਆ, ਬਹੁਤ ਪਿਆਰੇ ਨੇ। ਆ ਲਓ ਜੀ, ਨੰਬਰ ਰਹੂਗਾ ਜੀ 7। ਬਹੁਤ ਪਿਆਰਾ, ਬਹੁਤ ਹੀ ਸੋਹਣਾ। ਲਓ ਜੀ, ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰਾ ਕਲਰ ਆ, ਕਿੰਨੀ ਸੋਹਣੀ ਪ੍ਰਿੰਟਿੰਗ ਆ। ਤੇ ਨਾਲ ਇਹਨਾਂ ਦੇ ਆ ਰਹੀਆਂ ਜੀ ਬਹੁਤ ਹੀ ਪਿਆਰੀਆਂ ਸੇਮ ਪਲੇਨ ਬਾਟਮਸ। ਨੰਬਰ ਰਹੂਗਾ ਜੀ 8 ਸੂਟ ਦਾ, 8 ਨੰਬਰ ਰਹੂਗਾ। ਸਕਰੀਨ ਤੇ ਨਾਲ ਦੀ ਨਾਲ ਨੰਬਰਿੰਗ ਚੱਲਦੀ ਆ, ਜਿੱਥੇ ਨੰਬਰਿੰਗ ਆਊ ਕੋਸ਼ਿਸ਼ ਕਰਿਓ ਉੱਥੇ ਹੀ ਸਕਰੀਨਸ਼ਾਟ ਲਿਓ, ਜਾਂ ਜਿਹੜੀਆਂ ਭੈਣਾਂ ਨਹੀਂ ਲੈ ਸਕਦੀਆਂ ਤਾਂ ਤੁਸੀਂ ਇਕੱਲਾ ਨੰਬਰ ਲਿਖ ਕੇ ਵੀ ਭੇਜ ਸਕਦੇ ਹੋ ਸੂਟ ਦਾ, ਵੀ ਆਹ ਵਾਲੇ ਨੰਬਰ ਦਾ ਸੂਟ ਚਾਹੀਦਾ ਵਾ। ਆ ਲਓ ਜੀ, ਦੇਖੋ, ਕਲਰ ਕੰਬੀਨੇਸ਼ਨ ਬਹੁਤ ਪਿਆਰੇ ਆ, ਬਹੁਤ ਸੋਹਣੇ ਆਏ ਨੇ। ਨਾਲ ਆਊ ਸੇਮ ਪਲੇਨ ਬਾਟਮ ਤੇ ਨੰਬਰ ਰਹੂਗਾ ਜੀ 9। ਆ ਲਓ ਜੀ, ਗ੍ਰੇ ਕਲਰ। ਕਲਰ ਇੰਨੇ ਸੋਹਣੇ ਆ ਨਾ, ਇੰਗਲਿਸ਼ ਜਿਹੇ ਕਲਰ ਨੇ ਸਾਰੇ ਇਹ ਜਿਹੜੇ ਇੰਗਲਿਸ਼ ਦੇ ਚਾਰਟ ਆਏ ਨੇ, ਨਾ ਹੀ ਜ਼ਿਆਦਾ ਡਾਰਕ, ਨਾ ਹੀ ਜ਼ਿਆਦਾ ਲਾਈਟ, ਬਹੁਤ ਸੋਹਣੇ ਚਾਰਟ ਨੇ। ਪ੍ਰਿੰਟਿੰਗਾਂ ਵੀ ਬਹੁਤ ਹੀ ਵਧੀਆ, ਸੁਪਰ ਪ੍ਰਿੰਟਿੰਗਾਂ ਨੇ, ਯਾਨੀ ਕਿ ਡਿਜ਼ਾਈਨਿੰਗ ਆ, ਕਿਉਂਕਿ ਰਾਮਟੈਕਸ ਦੀ ਸਭ ਤੋਂ ਹਟ ਕੇ ਜੇ ਕਲੈਕਸ਼ਨ ਆਉਂਦੀ ਆ, ਬਹੁਤ ਹੀ ਸੋਹਣੀ। ਆ ਲਓ, ਨਾਲ ਸੇਮ ਆਊ ਗ੍ਰੇ ਕਲਰ ਦੀ ਬਾਟਮ ਤੇ ਨੰਬਰ ਆਊਗਾ ਜੀ 10, 10 ਨੰਬਰ। ਆ ਲਓ ਜੀ, ਨੈਕਸਟ ਪ੍ਰਿੰਟਿੰਗ, 11 ਨੰਬਰ ਸੂਟ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਪੀਸ। ਜੇ ਤੁਸੀਂ ਆਪਣੀ ਮੰਮੀ ਲਈ, ਦਾਦੀ ਲਈ ਬਿਲਕੁਲ ਹਨਾ, ਇਹ ਆ ਗਈ ਬਿਲਕੁਲ ਲਾਈਟ ਜੇ ਕਲਰ, ਮਿੱਠੇ ਪਿਆਰੇ ਜੇ, ਬਿਲਕੁਲ ਹੀ ਲਾਈਟ ਜੇ ਕਲਰ। ਜਿਹੜੀਆਂ ਭੈਣਾਂ ਭਾਲਦੀਆਂ ਵੀ ਫਿੱਕਾ ਜਿਹਾ ਕਲਰ ਹੀ ਚਾਹੀਦਾ, ਤਾਂ ਉਹਨਾਂ ਲਈ ਆਹ ਵਾਲੇ ਕਲਰ ਬਹੁਤ ਸੋਹਣੇ ਆ, ਬਹੁਤ ਪਿਆਰੇ ਆ। ਪ੍ਰਿੰਟਿੰਗ ਚੈੱਕ ਕਰ ਲਓ, ਬਹੁਤ ਸੋਹਣੀ ਆ, ਗਜਬ ਜੀ ਪ੍ਰਿੰਟਿੰਗ ਆ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ। ਲਓ ਜੀ, ਨੰਬਰ ਆਊਗਾ ਜੀ 11, ਬਹੁਤ ਪਿਆਰਾ, ਬਹੁਤ ਸੋਹਣਾ ਨੰਬਰ ਜੀ। ਨੈਕਸਟ ਕਲਰ ਇਹਦੇ ਵਿੱਚ ਹੈਗਾ ਪਿਸਤਾ ਗ੍ਰੀਨ। ਆ ਲਓ ਜੀ, ਨਾਲ ਆਊਗੀ ਸੇਮ ਪਲੇਨ ਬਾਟਮ ਤੇ ਅਗਲਾ ਕਲਰ ਇਹਦੇ ਵਿੱਚ ਹੈਗਾ ਜੀ ਆ ਲਾਈਟ ਜਿਹਾ ਪਰਪਲ ਸ਼ੇਡ, ਪਿੰਕ ਪਰਪਲ ਜਿਹੀ ਟੋਨ ਹੈ ਇਹਦੀ, ਬਹੁਤ ਪਿਆਰੀ, ਬਹੁਤ ਸੋਹਣੀ। 13 ਨੰਬਰ ਸੂਟ ਰਹੂਗਾ, ਬਹੁਤ ਪਿਆਰਾ, ਬਹੁਤ ਸੋਹਣਾ। ਆ ਲਓ ਜੀ, ਨਾਲ ਸੇਮ ਆਉਣਗੀਆਂ ਪਲੇਨ ਬਾਟਮ ਤੇ ਫੋਰਥ ਕਲਰ ਇਹਦਾ ਰਹੂਗਾ ਜੀ, ਆ ਲਓ, ਗ੍ਰੇ ਕਲਰ। ਤੇ ਨਾਲ ਰਹੂਗੀ ਸੇਮ ਗ੍ਰੇ ਕਲਰ ਦੀ ਬਾਟਮ। ਆ ਲਓ ਜੀ, ਨੈਕਸਟ ਪ੍ਰਿੰਟਿੰਗ, ਆ ਲਓ ਜੀ, ਸਾਰੀ ਅੱਜ ਦੀ ਵੀਡੀਓ ਦੇ ਜਿੰਨੇ ਵੀ ਪ੍ਰਿੰਟ ਖੁੱਲਦੇ ਆ, ਸਾਰੇ ਮੈਚਿੰਗ ਸੂਟ ਰਹਿਣਗੇ। 2.5 2.5 ਦੀ ਪ੍ਰੋਪਰ ਕੱਟ ਮਿਲੂਗੀ, ਰਾਮਟੈਕਸ ਦਾ ਬ੍ਰਾਂਡ ਰਹੂਗਾ, ਸਾਰੇ ਕਿਤੇ ਤੁਹਾਨੂੰ ਸਟੈਂਪਿੰਗ ਮਿਲੂਗੀ। ਕਲਰ ਕੰਬੀਨੇਸ਼ਨ ਤੇ ਬਹੁਤ ਸੋਹਣੇ ਫੈਬਰਿਕ ਦੇ ਨਾਲ ਆਏ ਆ। ਰੇਟ ਸਾਰੇ ਸੂਟਾਂ ਦਾ 995, 1995 ਰੁਪਏ ਰੇਟ ਰਹੂਗਾ। ਸੋ ਬਸ ਤੁਸੀਂ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰਨੇ ਆ। ਲਓ ਜੀ, ਆ ਹੈਗਾ ਲਾਈਟ ਜਿਹਾ, ਬਿਲਕੁਲ ਹੀ ਮਿੱਠਾ ਪਿਆਰਾ ਜਿਹਾ ਰਸਟ ਸ਼ੇਡ। ਲਓ ਜੀ, ਨੈਕਸਟ ਦੇਖ ਲਓ, ਇਹ ਵੀ ਬਹੁਤ ਸੋਹਣਾ, ਬਿਲਕੁਲ ਹੀ ਫਿੱਕਾ ਜਿਹਾ ਗਾਜਰੀ ਸ਼ੇਡ, ਬਿਲਕੁਲ ਹੀ ਲਾਈਟ ਜਿਹਾ ਗਾਜਰੀ ਜਿਹਾ ਸ਼ੇਡ ਆ। ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ, ਨਾਲ ਸੇਮ ਆਊਗੀ ਬਾਟਮ। ਦੇਖੋ, ਇੱਕ ਇੱਕ ਪ੍ਰਿੰਟ ਜਾਣੀ ਕਿ ਨਾ ਪੂਰਾ ਆਪਦੇ ਮੂੰਹੋਂ ਬੋਲਦਾ। ਇੰਨੀ ਸੋਹਣੀ ਕਲੈਕਸ਼ਨ ਆ, ਇੰਨਾ ਪਿਆਰਾ, ਇੰਨੇ ਸੋਹਣੇ ਸੋਹਣੇ ਸੂਟ ਨੇ। ਬਸ ਤੁਸੀਂ ਆਪਣੇ ਸਕਰੀਨਸ਼ਾਟ ਫਟਾਫਟ ਕਰਨੇ ਆ ਸੈਂਡ ਤੇ ਕਰ ਦੇਣੇ ਆ ਜੀ ਆਰਡਰ। ਆ ਲਓ ਜੀ, ਨੈਕਸਟ ਇਹਦੇ ਵਿੱਚ ਹੈਗਾ ਦੇਖੋ ਮਿੱਠਾ ਪਿਆਰਾ ਜਿਹਾ, ਬਿਲਕੁਲ ਹੀ ਫਿੱਕਾ ਜਿਹਾ ਮਹਿੰਦੀਆ ਸ਼ੇਡ। ਬਹੁਤ ਸੋਹਣੇ ਸ਼ੇਡ ਨੇ, ਬਹੁਤ ਹੀ ਜ਼ਿਆਦਾ ਇੰਗਲਿਸ਼ ਜਿਹੇ ਕਲਰ ਨੇ, ਬਹੁਤ ਵਧੀਆ ਪ੍ਰਿੰਟਿੰਗ ਆ। ਗਰਮੀਆਂ ਲਈ, ਸਮਰ ਲਈ ਬਹੁਤ ਸੋਹਣੇ, ਜਾਣੀ ਕਿ ਫੈਬਰਿਕ ਵੀ ਸੁਪਰ ਆ, ਕਲਰ, ਪ੍ਰਿੰਟਿੰਗ ਸਭ ਕੁਝ ਪੂਰਾ ਵਧੀਆ ਵਾ। ਆ ਲਓ ਜੀ, ਨੈਕਸਟ ਹੈਗਾ ਇਹਦੇ ਵਿੱਚ ਲਾਈਟ ਫਰੋਜ਼ੀ ਜਿਹਾ ਸ਼ੇਡ, ਬਿਲਕੁਲ ਹੀ ਲਾਈਟ, ਪ੍ਰੋਪਰ ਫਰੋਜ਼ੀ ਵੀ ਨਹੀਂ ਹੈਗਾ, ਬਹੁਤ ਸੋਹਣਾ ਸ਼ੇਡ ਆ। ਫਰੋਜ਼ੀ ਤੋਂ ਸੁਣ ਕੇ ਭੈਣਾਂ ਨੂੰ ਐਂ ਹੋ ਜਾਂਦਾ ਪਤਾ ਨਹੀਂ ਇਹ ਨਿਕਲ ਜੂਗਾ ਜੀ ਜਾਂ ਰੰਗ ਨਹੀਂ ਰੁਕਣਾ, ਇਹ ਉਹ ਵਾਲਾ ਕਲਰ ਨਹੀਂ ਹੈਗਾ। ਬਹੁਤ ਸੋਹਣਾ ਪਿਆਰਾ ਜਿਹਾ ਸ਼ੇਡ ਆ ਤੇ ਨਾਲ ਇਹਦੇ ਸੇਮ ਆਊਗੀ ਪਲੇਨ ਬਾਟਮ। ਲਓ ਜੀ, ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਸੂਟ ਸੋਹਣੇ ਲੱਗੇ ਹੋਣਗੇ, ਵੀਡੀਓ ਵਧੀਆ ਲੱਗੀ ਹੋਊਗੀ। ਸੋ ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ, ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।